ਵੀਰੋ, ਗੱਲ ਕਰਨ ਲੱਗੇ ਆਂ ਸਿੱਧੂ ਮੂਸੇ ਵਾਲੇ ਦੀ ਤਾਂ Diljit ਦੇ show ਦੀ। ਅਸਲ ਵਿੱਚ ਇੱਕ ਬਾਹਰਲੀ ਕੰਪਨੀ ਨੇ ਸਿੱਧੂ ਮੂਸੇ ਵਾਲੇ ਨਾਲ show ਕਰਨਾ ਸੀ ਤੇ ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਇਨਵੈਸਟਮੈਂਟ ਕੀਤੀ ਹੋਈ ਸੀ ਤੇ ਕਿਹੜਾ ਲਈਏ ਬੰਦਾ, ਤੇ ਉਹਨਾਂ ਨੇ ਫਿਰ ਆਹ ਲਿਆ Diljit। ਉਹ ਸਿੱਧੂ ਮੂਸੇ ਵਾਲੇ ਦੀ ਬਹੁਤ ਵੱਡੀ ਫੈਨ ਫੋਲੋਇੰਗ ਸੀ, ਉਹਦੇ ਹਿਸਾਬ ਨਾਲ show ਕੀਤੇ ਸੀ। ਪਰ ਇਹ ਹੁਣ ਇਹਦੀ ਕਿੰਨੀ ਫੈਨ ਫੋਲੋਇੰਗ ਆ? ਉਹਨੇ ਤੇ ਇਹੋ ਜਿਹੀ ਸ਼ਾਇਰੀ ਕੀਤੀ, ਲੋਕੀ ਉਹਨੂੰ ਇੱਕ ਗੋਡ ਵੌਇਸ ਦੇ ਨਾਂ ਨਾਲ ਮੰਨ ਰਹੇ ਆ ਵੀ ਇਹ ਰੱਬ ਵੱਲੋਂ ਲਿਖੀਆਂ ਹੋਈਆਂ ਲਾਈਨਾਂ ਉਹਨੇ ਗਾਈਆਂ ਆ। ਤੇ ਇਹਦੀ ਜਿਹੜੀ ਆ, ਇਹਦੀ ਹੁਣ ਤੁਹਾਨੂੰ ਪਤਾ ਹੀ ਆ, ਲੱਕ 28 ਕੁੜੀ ਦਾ ਤੇ ਫਲਾਨਾ ਤੇ ਲੋਕਾਂ ਦੀਆਂ ਕੁੜੀਆਂ ਦੇ ਲੱਕ ਮਿਣਦਾ ਸੀ ਤੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਕਿੱਡਾ ਮਾੜਾ ਦੱਸੋ ਵੀ ਪਾਰਟੀ ਵਿੱਚ ਨੱਚ ਰਹੇ ਆ ਤੇ ਕੋਈ ਮੁੰਡਾ ਕਵੇ ਵੀ ਮੇਰੇ ਨਾਲ ਨੱਚ, ਨਹੀਂ ਤੇ ਮੈਂ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੇਣੀ, ਮੈਂ ਤੇਰੇ ਤੇ ਸ਼ਰਾਬ ਡੋਲ੍ਹ ਦੇਣੀ ਕੁੜੀ ਤੇ। ਕਿੱਡੀ ਨੀਚ ਮਤਲਬ ਗੱਲ ਆ। ਇਹਦੇ ਵਾਸਤੇ ਭੀੜ ਤਾਂ ਇਕੱਠੀ ਹੋਣੀ ਨਹੀਂ ਸੀ। ਫਿਰ ਹੁਣ ਕੰਪਨੀ ਨੇ ਕੀ ਕੀਤਾ, ਉਹ ਨਕਲੀ ਸਟੰਟਬਾਜ਼ੀਆਂ ਕਰ ਰਹੀ ਆ। ਨਕਲੀ ਸਟੰਟਬਾਜ਼ੀਆਂ, ਕਦੀ ਕਿਸੇ ਨੂੰ ਟੀ-ਸ਼ਰਟ ਦੇ ਦਿੱਤੀ, ਕਦੀ ਕਿਸੇ ਨੂੰ ਸੈੱਟ ਤੇ ਬੁਲਾ ਲਿਆ। ਕੋਈ ਇੱਕ ਇਹੋ ਜਿਹਾ ਗਾਣਾ ਇਹਦਾ ਹੈ ਨਹੀਂ ਜਿਹੜਾ ਲੋਕੀ ਗੁਣਗੁਣਾ ਸਕਣ, ਹੈ ਨਾ। ਇਹਨੂੰ ਫਿਰ ਬੁਲਾ ਕੇ ਉਹ ਵੰਨ ਸਵੰਨੀਆਂ ਸਟੰਟ ਕਰਦਾ ਆ, ਕਦੀ ਮੋਦੀ ਨੂੰ ਮਿਲ ਕੇ, ਕਦੀ ਕੁਛ, ਕਦੀ ਕੁਛ, ਕਦੀ ਕੁਛ, ਵੀ ਮੇਰਾ show ਚੱਲ ਜਾਏ, ਭੀੜ ਆ ਜਾਏ, ਹੈ ਨਾ। ਤੇ ਬਾਕੀ ਬਈ ਕਲਾਕਾਰ ਕਲਾਕਾਰ ਹੀ ਹੁੰਦਾ, ਨਚਾਰ ਨਚਾਰ ਹੀ ਹੁੰਦਾ। ਕਲਾਕਾਰ ਨੂੰ ਨਹੀਂ ਲੋੜ ਹੁੰਦੀ ਨਕਲੀ ਸਟੰਟਬਾਜ਼ੀਆਂ ਕਰਨ ਦੀ। ਸਿੱਧੂ ਮੂਸੇ ਵਾਲੇ ਨੇ ਕਦੀ ਵੀ ਨਹੀਂ ਕਰਨੀਆਂ ਸੀ, ਨਾ ਉਹਨੇ ਅੰਬਾਨੀਆਂ ਦੇ ਵਿਆਹ ਹੀ ਜਾਣਾ ਸੀ। ਇਹ ਤਾਂ ਕੁਛ ਵੀ ਕਰ ਸਕਦਾ। ਨਚਾਰ ਮਹਿਕਮਾ ਦੇਖੋ, ਨਚਾਰ ਦਾ ਕੰਮ ਆ ਨੱਚਣਾ, ਪੈਸੇ ਆਉਣ ਨੱਚੇ। ਕਲਾਕਾਰ ਦਾ ਕੰਮ ਆ ਜਨਤਾ ਨੂੰ ਇੱਕ ਸੇਧ ਦੇਣੀ, ਹੈ ਨਾ। ਤੇ ਇਹ ਹੁਣ ਇਹਦੇ ਹੱਥ ਆ ਗਿਆ ਤੇ ਇਹ ਹੁਣ ਨਕਲੀ ਸਟੰਟ ਕਰ ਕਰ ਲੋਕਾਂ ਨੂੰ ਬੇਵਕੂਫ ਬਣਾ ਬਣਾ, ਪਰ ਲੋਕੀ ਵੀ ਹੁਣ ਐਡੇ ਬੇਵਕੂਫ ਨਹੀਂ ਹੈਗੇ। ਸੋਸ਼ਲ ਮੀਡੀਆ ਤੇ ਹਰ ਕੋਈ ਬੰਦਾ ਹੱਥ ਹੱਥ 'ਚ ਸਮਾਰਟਫੋਨ ਲੈ ਕੇ ਬੈਠਾ ਆ। ਪਰ ਇਹ ਹੁਣ ਨਕਲੀ ਸਟੰਟਬਾਜ਼ੀਆਂ ਕਰ ਕਰਕੇ, ਨਕਲੀ ਫਰਾਡਗਿਰੀਆਂ ਜਿਹੀਆਂ ਕਰ ਕਰਕੇ, ਉਹ ਡਰਾਮੇ ਜਿਹਾ ਕਰ ਕਰਕੇ ਤੇ ਆਪਣਾ show ਚਲਾਉਣ ਡਿਆ। ਆਹ ਸਾਰੀ ਅੰਦਰ ਦੀ ਕਹਾਣੀ ਆ ਵੀਰੋ, ਹੈਂ।